ਭਾਈ ਮੋਟਰਸਾਈਕਲ ਦੀ ਚਾਬੀ
ਉਹ ਭਰਾਵਾ ਗਾਣਾ ਮਾਰ ਦਿੰਦਾ ਇਹ ਫੇਰ।
ਆਰੇ ਬਾਈ ਮੇਰੀ ਖੜਾ, ਚਾਬੀ ਡਿੱਗੀ ਆ।
ਗਿੱਦੜ ਕੁੱਟ ਜੀ, ਕੁੱਟੋ ਇਹਨੂੰ ਗਿੱਦੜ।
ਨੰਬਰ ਲਓ ਜਾਂ ਕੋਈ ਪਿੰਡ ਦੇ
ਚੋਰੀ ਕਰਕੇ ਨਾ। ਫੜਿਆ ਗਿਆ ਨਾ ਅੱਜ। ਫੜਿਆ ਗਿਆ ਨਾ ਪੁੱਤ।
ਚੋਰ ਫੜਿਆ ਜਾਂਦਾ।
ਫੜਿਆ ਗਿਆ ਨਾ, ਭੋਸੜੀ ਦਿਆ।
ਬੰਦਾ ਗਲਤੀ
ਨਾਲ ਕੌਣ ਤੇਰੇ, ਦੱਸ ਫਿਰ।
ਕਿੰਨੇ ਬੰਦੇ ਆ ਤੇਰੇ ਨਾਲ?
ਆ ਕੇ ਤਾਂ ਦਿੰਦਾ ਕਿਸੇ ਨੂੰ, ਤੂੰ ਕਿਹੜਾ ਪਹਿਲੀ ਚੋਰੀ ਕਰਦਾ?
ਗੱਡੀ ਕਿਤੇ ਖੇਲ ਆ।
ਨਾਲ ਕੌਣ ਤੇਰੇ? ਕੱਲਾ ਨਹੀਂ ਦੋਗਾ ਨਾਲ ਹਨ ਨਾਲ
ਨਾਲ
ਕੌਣ ਤੇਰੇ? ਭਗਤ ਸੇ ਵੇਖ, ਪਾਣੀ ਪੈ ਪਾਣੀ ਪਾ ਦੇ, ਪਾਣੀ ਪਾ ਦੇ, ਪਾਣੀ ਪਾ ਦੇ, ਪਾਣੀ, ਪਾਣੀ ਪਾ ਦੇ, ਪਾਣੀ ਪਾ ਦੇ, ਪਾਣੀ, ਪਾਣੀ ਪਾ ਦੇ ਯਾਰ।
ਲੇਗਾ ਕੁਛ, ਪਾਣੀ ਮਿਲ ਜੂ। ਪਿਆਉਣਾ ਯਾਰ।
ਪਾਣੀ ਪਾ ਦੇ, ਪਾਣੀ।
ਪਾਣੀ ਹੋਣਾ, ਪਾਣੀ ਪਿਲਾ ਦੇ ਗੱਡੀ 'ਚ, ਗੱਡੀ 'ਚ।
ਲਾਉਣਾ ਭੈਣ ਚ ਮੇਰੀ।
ਪਿੰਡ ਕਿਹੜਾ ਤੇਰਾ?
ਬੜੀ ਖਤਰਨਾਕ ਆ ਭੈਣ।
ਡੱਲਾ ਨਾ ਬੰਦੇ ਹੈਗੇ ਨਾਲ ਹੋਰ? ਕਿੱਥੇ ਖੜੇ ਆ?
ਨਹੀਂ ਖੜੇ ਨਹੀਂ, ਕਿੰਨੇ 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 ਜਣੇ ਹੋ ਤੁਸੀਂ?
ਕਿੰਨੇ ਜਣੇ ਤੁਸੀਂ?
ਕਿੰਨੇ ਬੰਦੇ ਓਏ?
ਮੰਨੂ, ਮੰਨੂਗਾ, ਮੰਨੂਗਾ।
ਕਿੰਨੇ ਬੰਦੇ ਆ ਤੇਰੇ ਨਾਲ?
ਕਿੰਨੇ ਕਿੰਨੇ ਬੰਦੇ ਆ?
ਤਾਂ ਭੈਣ ਚੋ।
ਕਿੰਨੇ ਬੰਦੇ ਤੇਰੇ ਨਾਲ? ਕਿੰਨੇ ਬੰਦੇ ਤੇਰੇ ਨਾਲ, ਕਿੰਨੇ ਬੰਦੇ ਆ?
ਇਹ ਤਾਂ ਨੂੰ
ਖੜੇ ਆ ਉਹਨਾਂ ਦੇ ਤਾਂ।
ਉਹ ਟਾਇਟ ਆ ਸੈੱਟ ਪੂਰਾ।
ਦੱਸ ਦੇ ਬਾਈ, ਦੱਸ ਦੇ, ਬਾਜੇਗਾ, ਦੱਸ ਦੇ।
ਪਾਣੀ, ਪਾਣੀ ਪਾ ਦੇ, ਪਾਣੀ ਪਾ ਦੇ ਨਹੀਂ।
ਵਧੀਆ ਰਹੇਗਾ, ਦੱਸ।
ਇਹਨੇ ਕੁਛ ਨਹੀਂ ਰੱਖਣਾ, ਇਹਨੂੰ 4 ਘੰਟੇ ਰੱਖੋ, ਨਸ਼ਾ ਉਤਰਨ ਦੋ, ਫਿਰ ਸਭ ਕੁਝ ਦੱਸੂ। ਸਹੀ ਗੱਲ ਆ।
ਭੈਣ ਦਾ ਯਾਰ।
ਇਹਨੂੰ ਛਾਵੇਂ ਬਿਠਾਓ, ਪਾਣੀ ਉਹੀ ਧੁੱਪੇ ਦਾ। 4 ਘੰਟੇ ਜਦੋਂ ਇਹਦਾ ਨਸ਼ਾ ਲਹਿ ਗਿਆ, ਸਭ ਕੁਝ ਮੰਨੂ। ਕੁਛ ਨਹੀਂ ਮੰਨਣਾ ਇਹਨੇ ਨਸ਼ਾ।
ਜਦੋਂ ਗੱਡੀ ਦੱਸ, ਭੈਣ ਚੋਦ ਦੱਸ।
ਅੱਗੇ ਖਬਰਾਂ ਕੀ ਕੱਢਦੇ ਹੋਣਗੇ।
ਪਤਾ ਨਹੀਂ ਕੀ ਕੋਈ ਚੋਰੀ ਕੀਤਾ ਹੋਣਾ ਜੀ। ਭੈਣ ਚੋਦ ਦਾ ਐਡਾ ਉਹ ਪੈ ਗਿਆ ਜੇਰਾ ਵੀ ਸਾਲਾ ਗੜਾਉਂਦੇ ਮੂਹਰੋਂ ਸਾਲਾ ਟਰੱਕ ਲੈ ਗਿਆ।
ਹੁਣ ਪਾਣੀ ਪੀ।
ਪਾਣੀ, ਡੱਫ ਪਾਣੀ।
ਪਾਣੀ ਮਾਰ ਵੀਰੇ ਇੱਕ ਯਾਰ।
ਗੱਡੀ ਦਾ ਯਾਰ ਗਾਇਆ ਤੇ ਦੂਜਾ ਚਲਾਉਂਦਾ ਸੀ।
ਦੱਸ ਹੁਣ ਕਿਹੜੇ ਸੀਗੇ? ਦੱਸ ਹੁਣ ਕਿਹੜੇ ਸੀਗੇ?
ਡੱਲਾ ਪਿੰਡ ਤੇਰਾ ਹੈਂ?
ਨਾਲ ਕੌਣ ਆ? ਇਹ ਰੱਖ ਲਾ ਬਾਈ, ਕਿਸੇ ਦਾ ਪਤਾ ਨਹੀਂ ਹੋਣਾ।
ਪੰਜਾਬ ਦੀ ਭੈਣ ਦੇ ਨਾਲ ਵੜ ਗਿਆ ਪੰਜਾਬ ਦੇ। ਸਹੀ ਗੱਲ ਆ ਯਾਰ, ਅਸੀਂ ਜਿੰਨੇ ਦੀ ਆਸ ਰੱਖੀ ਸੀ ਨਾ।
ਹੈਗਾ ਕੋਈ ਨਾਲ ਤੇਰੇ? ਕਿੱਥੇ ਆ?
ਆਪਣਾ ਪੰਜਾਬ ਫੇਰ
ਸਹੀ ਦੱਸ ਦੇ ਵੀ ਕੁੱਟ ਖਾਣ ਨਾਲ ਕੀ ਫਾਇਦਾ ਵਾ? ਕੋਈ ਫਾਇਦਾ ਹੈਗਾ ਤੈਨੂੰ?
ਇਮਾਨਦਾਰ।
ਰੋਟੀ ਦੇ ਨਾਲ
ਸਭ ਕੁਝ ਮਿਲਦਾ।
ਤੇਰਾ ਫਾਇਦਾ ਹੀ ਆ ਜੇ ਦੱਸ ਦੇਗਾ।
ਲੈ ਜਾਵੇਂਗਾ ਆਲੂ, ਫਾਇਦਾ ਕੋਈ ਨਹੀਂ।
ਬਹੁਤ ਵਧੀਆ ਰਹੇਗਾ।
ਖੜੇ ਆ ਤੇਰੇ?
ਆਪਣੇ ਘਰ ਦਾ ਨੰਬਰ ਦੇ ਦੇ।
ਚੁੱਪ ਕਰਕੇ ਸਾਰਿਆਂ ਦਾ ਐਡਰੈਸ ਦੇ ਦੇ।
ਇੱਕ ਮਿੰਟ, ਇੱਕ ਮਿੰਟ ਬਾਈ, ਦੱਸਦਾ।
ਕਿੱਥੇ ਖੜੇ ਆ?
ਬਚ ਜਾਏਗਾ।
ਕਿੱਥੇ ਖੜੇ ਤੇਰੇ ਨਾਲ ਦੇ?
ਸਿਰ ਤੇ ਪਾਣੀ ਪੂਣੀ ਪਾ ਦੋ, ਫਿਰ ਬਕੂਗਾ ਹੌਲੀ ਕਰਕੇ, ਠੰਡਾ ਹੋਊਗਾ।
ਪਾਣੀ ਪੀਣਾ ਹੋਰ?
ਪਾਣੀ ਪੀਣਾ?
ਪਾਣੀ ਪੀਣਾ ਹੋਰ?
ਬੰਦੇ ਕਿੱਥੇ ਖੜੇ ਆ?
ਇਹਨੂੰ ਚੌਂਕੀ ਇਤਲਾਹ ਨਹੀਂ ਦੇਣੀ ਤੇ ਪਿੰਡ ਦਾ ਕੋਈ ਆਊਗਾ ਮੋਹਤਬਰ ਫੇਰ ਛੱਡਣਾ।
ਹਾਂ।
ਆਏ ਨਹੀਂ ਛੱਡਣਾ, ਚੌਂਕੀ ਇਤਲਾਹ ਦੇਣ ਦਾ ਕੋਈ ਫਾਇਦਾ ਨਹੀਂ।
ਚੌਂਕੀ ਛੱਡ ਦੇਣਾ ਨੇ।
ਉਹਦਾ ਜਾਣਾ
ਡੱਲਾ ਪਿੰਡ।
ਕੋਈ
ਉਹਨਾਂ ਨੂੰ ਮੌਜ ਲੱਗ ਜਾਣੀ ਆਪੇ ਚੜਾ ਕੇ ਜੇ ਪੈਸੇ ਦੇ।
ਘਰ ਦਾ ਐਡਰੈਸ ਦੇ ਦੇ, ਘਰ ਦਾ ਨੰਬਰ ਦੇ ਦੇ, ਤੇਰੇ ਘਰ ਦੇ ਅਸੀਂ ਬੁਲਾ ਲੈਣੇ ਸੀ। ਨੰਬਰ ਕਿਹਨਾਂ ਘਰ ਦਾ?
ਬਾਈ, ਆਏ ਨਹੀਂ ਦੱਸਣਾ ਇਹਨੇ।
ਦੱਸਣਾ ਪਊਗਾ ਬਾਈ ਫਿਰ।
ਗੱਡੀ ਦਾ ਕਿਵੇਂ
ਨਹੀਂ ਨਹੀਂ, ਖਾਤਰ ਹੋਈ ਨਹੀਂ।
ਦੱਸ ਦੇ।
ਨੰਬਰ ਤਾਂ
ਕਿਹੜਾ ਪਿੰਡ ਆ ਬਾਈ?
ਡੱਲਾ ਕਹਿੰਦਾ।
ਇਹਦੀਆਂ ਪਹਿਲਾਂ ਵੀ ਵੀਡੀਓ ਦੇਖੀਆਂ ਹੋਈਆਂ ਸਾਲੇ ਦੀਆਂ, ਮੈਂ ਟਰੈਕਟਰ ਚੋਰੀ ਕਰਦੇ ਦੀਆਂ ਇਹਦੀਆਂ।
ਅੰਕਲ ਜੀ, ਨਵੇਂ ਡੱਲੇ ਸ਼ਹਿਰ ਦਾ ਹੀ ਪਤਾ ਕਰਾ ਲਿਆ ਜੀ, ਉਹਦਾ ਆਉਂਦੇ ਆ ਬੰਦੇ, ਫੋਨ ਕੀਤਾ, ਫੋਟੋ ਭੇਜੀ।
ਅੱਛਾ ਅੱਛਾ ਅੱਛਾ।
ਮੈਂ ਉਹੀ ਕਹਿਣਾ ਵੀ ਇਹ
ਆਪਾਂ ਇੰਨਾ ਬੋਲੀਏ ਨੇ ਇੱਕ।